शौहर की फरियाद और बेगम की इल्तजा। मेरे साथ रहिए, आपको मजा आएगा। ਕਦੀ ਤੇ ਪੇਕੇ ਜਾ ਨੀ ਬੇਗਮ, ਕਦੀ ਤੇ ਪੇਕੇ ਜਾ ਨੀ ਬੇਗਮ, ਆਵੇ ਸੁੱਖ ਦਾ ਸਾਹ ਨੀ ਬੇਗਮ। ਕਦੀ ਤੇ ਪੇਕੇ ਜਾ ਨੀ ਬੇਗਮ, ਆਵੇ ਸੁੱਖ ਦਾ ਸਾਹ ਨੀ ਬੇਗਮ। ਇਕੱਠਿਆਂ ਰਹਿ ਰਹਿ ਅੱਕ ਗਏ ਆਂ ਹੁਣ, ਲਾਗੇ ਬਹਿ ਬਹਿ ਥੱਕ ਗਏ ਆਂ ਹੁਣ, ਤੇ ਟੀਂਡਿਆਂ ਵਾਂਗੂ ਪੱਕ ਗਏ ਆਂ ਹੁਣ। ਇਕੱਠਿਆਂ ਰਹਿ ਰਹਿ ਅੱਕ ਗਏ ਆਂ ਹੁਣ, ਲਾਗੇ ਬਹਿ ਬਹਿ ਥੱਕ ਗਏ ਆਂ ਹੁਣ, ਟੀਂਡਿਆਂ ਵਾਂਗੂ ਪੱਕ ਗਏ ਆਂ ਹੁਣ, ਤੇ ਭਰ ਵੀ ਨੱਕੋ ਨੱਕ ਗਏ ਆਂ ਹੁਣ। ਹੁਣ ਸੀਨੇ ਠੰਡ ਪਾ ਨੀ ਬੇਗਮ, ਕਦੀ ਤੇ ਪੇਕੇ ਜਾ ਨੀ ਬੇਗਮ। ਇੱਕੋ ਛੱਪੜ ਦੇ ਵਿੱਚ ਤਰ ਕੇ ਕੀ ਲੱਭਾ ਏ ਸ਼ਾਦੀ ਕਰਕੇ, ਇੱਕੋ ਛੱਪੜ ਦੇ ਵਿੱਚ ਤਰ ਕੇ ਕੀ ਲੱਭਾ ਏ ਸ਼ਾਦੀ ਕਰਕੇ, ਜਿੰਦੜੀ ਲੰਘ ਚੱਲੀ ਮਰ ਮਰ ਕੇ, ਅੱਧੇ ਰਹਿ ਗਏ ਆਂ ਡਰ ਡਰ ਕੇ। ਉਹ ਮਿਲ ਗਈ ਬੜੀ ਸਜ਼ਾ ਨੀ ਬੇਗਮ, ਕਦੀ ਤੇ ਪੇਕੇ ਜਾ ਨੀ ਬੇਗਮ। ਤੇ ਕੀ ਕੀ ਰੰਗ ਵਿਖਾ ਦਿੱਤੇ ਨੇ, ਸੱਜਣ ਯਾਰ ਛੁਡਾ ਦਿੱਤੇ ਨੇ, ਪਿਛਲੇ ਪਿਆਰ ਭੁਲਾ ਦਿੱਤੇ ਨੇ, ਬੈਂਗਣ ਤੱਕ ਖਵਾ ਦਿੱਤੇ ਨੇ, ਤਰਸ ਕੋਈ ਹੁਣ ਖਾ ਨੀ ਬੇਗਮ, ਕਦੀ ਤੇ ਪੇਕੇ ਜਾ ਨੀ ਬੇਗਮ। ਤੇ ਸ਼ਾਮ ਮਨਾਉਣ ਨੂੰ ਦਿਲ ਕਰਦਾ ਏ, ਸਿਗਰਟ ਪਾਣ ਨੂੰ ਦਿਲ ਕਰਦਾ ਏ, ਬਾਹਰੋਂ ਖਾਣ ਨੂੰ ਦਿਲ ਕਰਦਾ ਏ, ਤਾਜ਼ੇ ਨਾਨ ਨੂੰ ਦਿਲ ਕਰਦਾ ਏ, ਕਰਦੇ ਪੂਰੇ ਚਾਅ ਨੀ ਬੇਗਮ, ਕਦੀ ਤੇ ਪੇਕੇ ਜਾ ਨੀ ਬੇਗਮ। ਤੇ ਆਪਣੀ ਮਰਜ਼ੀ ਆਈਏ ਜਾਈਏ, ਮੁੰਡਿਆਂ ਵਰਗੇ ਕੱਪੜੇ ਪਾਈਏ। ਆਪਣੀ ਮਰਜ਼ੀ ਆਈਏ ਜਾਈਏ, ਮੁੰਡਿਆਂ ਵਰਗੇ ਕੱਪੜੇ ਪਾਈਏ, ਉਹ ਰਾਤਾਂ ਨੂੰ ਸ਼ਬਰਾਤ ਬਣਾਈਏ, ਕੁਝ ਦਿਨ ਅਸੀਂ ਵੀ ਈਦ ਮਨਾਈਏ, ਉਹ ਬਦਲੇ ਜ਼ਰਾ ਹਵਾ ਨੀ ਬੇਗਮ, ਕਦੀ ਤੇ ਪੇਕੇ ਜਾ ਨੀ।
फिर इसके बाद इसका जवाब भी लिखना पड़ा ਕਿ ਘਰ ਨੂੰ ਛੇਤੀ ਆ ਵੇ ਬੀਬਾ, ਇੰਜ ਤੇ ਨਾ ਤੜਪਾ ਵੇ ਬੀਬਾ, ਸਾਨੂੰ ਝੂਠੇ ਲਾਰੇ ਲਾ ਕੇ, ਯਾਰਾਂ ਦੇ ਨਾਲ ਸ਼ਾਮ ਮਨਾ ਕੇ, ਬਾਹਰੋਂ ਪੀ ਕੇ ਬਾਹਰੋਂ ਖਾ ਕੇ, ਆ ਜਾਨਾ ਏ ਰਾਤ ਲੰਘਾ ਕੇ, ਕੁਝ ਤੇ ਸ਼ਰਮਾਂ ਖਾ ਵੇ ਬੀਬਾ, ਘਰ ਨੂੰ ਛੇਤੀ ਆ ਵੇ ਬੀਬਾ।
ਆਵੇ ਵੀ।
ਤੇ ਤਾਨੇ ਮਿਹਣੇ ਸੁਣ ਕੇ ਜੱਗ ਦੇ, ਸ਼ਾਮ ਸਵੇਰੇ ਹੰਝੂ ਵਗਦੇ, ਉਹ ਪੱਲੇ ਪੈ ਗਈ ਮੈਂ ਕਿਸ ਠੱਗ ਦੇ, ਉਹ ਰਾਤੀ ਕਿਹੜੇ ਦਫ਼ਤਰ ਲੱਗਦੇ।
ਹਾਂ, ਕੀ ਬਾਤ!
ਤੇ ਇਸ਼ਕ ਤੇਰੇ ਵਿੱਚ ਬਾਜ਼ੀ ਹਰ ਕੇ, ਸੱਸ ਸਹੁਰੇ ਦੀ ਖਿਦਮਤ ਕਰਕੇ, ਦਿਓਰਾਂ ਨੰਦਾਂ ਕੋਲੋਂ ਡਰ ਕੇ, ਉਹ ਕੀ ਲੱਭਾ ਏ ਸਭ ਲਈ ਮਰ ਕੇ, ਕਿਸੇ ਨਾ ਕੀਤੇ ਚਾਅ ਵੇ ਬੀਬਾ, ਘਰ ਨੂੰ ਛੇਤੀ ਆ ਵੇ ਬੀਬਾ।
ਵਾਹ।
ਤੇ ਦਿਲ ਵਿੱਚ ਮੇਰੇ ਆਉਣ ਸਲਾਵਾਂ, ਆਪਣੇ ਸੱਤੋ ਵੀਰ ਬੁਲਾਵਾਂ, ਰੋ ਰੋ ਆਪਣਾ ਹਾਲ ਸੁਣਾਵਾਂ, ਤੈਨੂੰ ਫੈਂਟੀ ਰੱਜ ਲਵਾਵਾਂ, ਆਵੇ ਫੇਰ ਮਜ਼ਾ ਵੇ ਬੀਬਾ, ਘਰ ਨੂੰ ਛੇਤੀ ਆ ਵੇ ਬੀਬਾ। ਔਰ ਆਖਰੀ ਬੰਦ ਹੈ ਕਿ ਤੇਰੇ ਦਿਲ ਵਿੱਚ ਨਾਰ ਏ ਕਿਹੜੀ, ਵੱਡੀ ਉਹ ਫਨਕਾਰ ਏ ਕਿਹੜੀ, ਸਾਡੇ ਹੁਣ ਵਿਚਕਾਰ ਏ ਕਿਹੜੀ, ਉਹ ਦੱਸ ਖਾਂ ਉਹ ਮੁਟਿਆਰ ਏ ਕਿਹੜੀ, ਖਿੱਚ ਲਾਂ ਉਹਦੇ ਸਾਹ ਵੇ ਬੀਬਾ, ਘਰ ਨੂੰ ਛੇਤੀ ਆ।